BC Centre on Substance Use ਨੇ ਇੱਕ ਨਵੀਂ ਪਾਲਿਸੀ ਲਿਆਉਣ ਦਾ ਪ੍ਰਸਤਾਵ ਪੇਸ਼ ਕੀਤਾ ਹੈ, ਜਿਸ ਤਹਿਤ ਹੈਰੋਇਨ ਨੂੰ ਲੀਗਲ ਤਰੀਕੇ ਨਾਲ ਵੇਚਿਆ ਜਾ ਸਕੇ, ਜਿਸ ਨਾਲ ਓਵਰਡੋਜ਼ ਕਾਰਨ ਹੋ ਰਹੀਆਂ ਮੌਤਾਂ ਦੀ ਗਿਣਤੀ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਨਾਲ ਹੀ ਸਿੰਥੈਟਿਕ ਨਸ਼ੇ ਕਾਰਨ ਤਸਕਰਾਂ ਨੂੰ ਹੁੰਦੇ ਫਾਇਦੇ ਤੇ ਵੀ ਰੋਕ ਲਗਾਈ ਜਾ ਸਕੇਗੀ। ਇਸ ਤਹਿਤ ਦਇਆ ਲਈ ਬਣਾਏ ਗਏ ਕਲੱਬ ਅਤੇ ਖਰੀਦਦਾਰਾਂ ਦੇ ਕਲੱਬ ਬਣਾਉਣ ਦਾ ਪ੍ਰਸਤਾਵ ਵੀ ਦਿੱਤਾ ਗਿਆ ਹੈ, ਜੋ ਬਿਲਕੁਲ ਉਸੇ ਤਰ੍ਹਾਂ ਹੋਣਗੇ ਜਿਸ ਤਰ੍ਹਾਂ 1980 ਤੋਂ 1990 ਦਰਮਿਆਨ ਭੰਗ ਨੂੰ ਲੀਗਲ ਤੌਰ ਤੇ ਦਿੱਤੇ ਜਾਣ ਲਈ ਪਾਲਿਸੀ ਲਿਆਂਦੀ ਗਈ ਸੀ। ਉਸ ਸਮੇਂ ਇਹ ਕਲੱਬ ਮੈਡੀਕਲ ਭੰਗ ਲੈਣ ਲਈ ਗ੍ਰਾਹਕਾਂ ਨੂੰ ਸੁਰੱਖਿਅਤ ਥਾਂ ਮੁਹੱਈਆ ਕਰਵਾਉਂਦੇ ਸੀ, ਪੀੜਤਾਂ ਦਾ ਕਈ ਸਿਹਤ ਸੇਵਾਵਾਂ ਦੇ ਨਾਲ ਸੰਪਰਕ ਵੀ ਕਰਵਾਉਂਦੇ ਸੀ। ਇੱਕ ਰਿਪੋਰਟ ਰਾਹੀਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਅਪਰਾਧ ਕਰਨ ਵਾਲੇ ਸੰਗਠਨਾਂ ਨੇ ਵੈਨਕੂਵਰ ਖੇਤਰ ਦੇ ਕੈਸੀਨੋਜ਼ ਵਿੱਚ ਕਈ ਬਿਲੀਅਨ ਡਾਲਰ ਕੈਸ਼ ਵਰਤੇ ਨੇ, ਜੋ ਗੈਰ ਕਾਨੂੰਨੀ ਪੈਸਾ ਸੀ। ਇਸ ਵਿੱਚ ਫੈਂਟਨਲ ਦੀ ਤਸਕਰੀ ਦੇ ਨਾਲ ਕਮਾਇਆ ਗਿਆ ਧਨ ਵੀ ਸ਼ਾਮਲ ਸੀ। BC ਕੋਰੋਨਰਸ ਸਰਵਿਸ ਨੇ ਕਿਹਾ ਹੈ ਕਿ ਕਰੀਬ 3000 ਲੋਕ 2017 ਦਰਮਿਆਨ ਓਵਰਡੋਜ਼ ਕਾਰਨ ਸੂਬੇ ਵਿੱਚ ਜਾਨ ਗੁਆ ਚੁੱਕੇ ਨੇ। ਸਰੀ ਦੇ ਲਾ ਮੈਥੇਸਨ ਸਕੂਲ ਵਿੱਚ ਅੱਜ ਇੱਕ ਇਵੈਂਟ ਕਰਵਾਇਆ ਗਿਆ, ਜਿਸ ਵਿੱਚ ਸ਼ਹਿਰ ਦੀਆਂ ਉਹਨਾਂ ਸਭ ਸੰਸਥਾਵਾਂ ਨੇ ਭਾਗ ਲਿਆ ਜੋ ਮਨੁੱਖੀ ਅਧਿਕਾਰਾਂ ਦੇ ਲਈ ਕੰਮ ਕਰਦੀਆਂ ਨੇ। ਖਾਸ ਤੌਰ ਤੇ ਇਸ ਇਵੈਂਟ ਦਾ ਵਿਸ਼ਾ Youth Rising to Eliminate Violence ਰੱਖਿਆ ਗਿਆ ਸੀ, ਜਿਸ ਵਿੱਚ ਵੱਡੀ ਗਿਣਤੀ ਨੌਜਵਾਨਾਂ ਨੇ ਭਾਗ ਲਿਆ। ਇਸ ਦੌਰਾਨ ਨੌਜਵਾਨਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਉਹ ਭਵਿੱਖ ਵਿੱਚ ਕਦੀ ਵੀ ਆਪਣੇ ਦੋਸਤਾਂ ਜਾਂ ਪਰਿਵਾਰਕ ਮੈਂਬਰਾਂ ਦੇ ਨਾਲ ਨਾ ਹੀ ਕੋਈ ਬੁਰਾ ਵਤੀਰਾ ਕਰਨ ਤੇ ਨਾ ਹੀ ਕੋਈ ਹਿੰਸਾ ਕਰਨ। ਇਸ ਦੇ ਨਾਲ ਹੀ ਨੌਜਵਾਨਾਂ ਨੂੰ ਇਹ ਜਾਣਕਾਰੀ ਵੀ ਦਿੱਤੀ ਗਈ ਕਿ ਜੇਕਰ ਉਹਨਾਂ ਨਾਲ ਜਾਂ ਫਿਰ ਉਹਨਾਂ ਦੇ ਸਾਹਮਣੇ ਕਿਸੇ ਹੋਰ ਨਾਲ ਗਲਤ ਹੋ ਰਿਹਾ ਹੋਵੇ ਤਾਂ ਕਿਸ ਦੇ ਨਾਲ ਸੰਪਰਕ ਕਰਨਾ ਹੈ, ਜਿਸ ਲਈ ਸਰੀ RCMP ਅਧਿਕਾਰੀਆਂ ਨੇ ਵੀ ਇੱਕ ਸਟਾਲ ਲਗਾਈ ਹੋਈ ਸੀ, ਜਿੱਥੇ ਉਹਨਾਂ ਨੇ ਨੌਜਵਾਨਾਂ ਨੂੰ ਉਹਨਾਂ ਦੇ ਹੱਕਾਂ ਦੇ ਬਾਰੇ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਹੋਰ ਵੀ ਕਈ ਸੰਸਥਾਵਾਂ ਤੋਂ ਟੀਮਾਂ ਪਹੁੰਚੀਆਂ ਹੋਈਆਂ ਸਨ, ਜਿਨ੍ਹਾਂ ਨੇ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਆਪਣੇ ਅਨੁਭਵ ਸਾਂਝੇ ਕੀਤੇ। ਇਸ ਦੌਰਾਨ ਖਾਸ ਤੌਰ ਤੇ ਨਸਲੀ ਵਿਤਕਰੇ ਜਾਂ ਨਸਲੀ ਟਿੱਪਣੀਆਂ ਉੱਤੇ ਵੀ ਵਿਚਾਰ ਕੀਤੀ ਗਈ ਤੇ ਆਪਣਾ ਆਲਾ ਦੁਆਲਾ ਖੁਸ਼ਹਾਲ ਬਣਾ ਕੇ ਰੱਖਣ ਦੇ ਲਈ ਨੌਜਵਾਨਾਂ ਨੂੰ ਸੇਧ ਦਿੱਤੀ ਗਈ। NDP leader Jagmeet Singh ਨੇ ਹਾਊਸਿੰਗ ਦੇ ਉੱਤੇ ਇੱਕ ਹੋਰ ਨਵਾਂ ਐਲਾਨ ਕੀਤਾ ਹੈ। ਇਸ ਤਹਿਤ ਜਗਮੀਤ ਸਿੰਘ ਨੇ ਦੋ ਨਵੀਆਂ ਪਾਲਿਸੀਆਂ ਲਿਆਉਣ ਦਾ ਵਾਅਦਾ ਕੀਤਾ ਹੈ। ਜਗਮੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ ਕਿ ਹਾਊਸਿੰਗ ਨੂੰ ਲੈ ਕੇ ਸਰਕਾਰ ਨੂੰ ਉਹ ਆਪਣੀ ਮੰਗ ਮਨਵਾ ਸਕਣ, ਜਿਸ ਤਹਿਤ ਉਹਨਾਂ ਦੇ ਵੱਲੋਂ ਮੰਗ ਕੀਤੀ ਜਾਵੇਗੀ ਕਿ ਇੱਕ ਵਿਅਕਤੀ ਨੂੰ ਮਾਰਗੇਜ ਦੇ ਲਈ 30 ਸਾਲ ਤੱਕ ਦਾ ਸਮਾਂ ਵੀ ਦਿੱਤਾ ਜਾਵੇ। ਇਸ ਦੇ ਨਾਲ ਹੀ ਦੂਜੀ ਪਾਲਿਸੀ ਉਹਨਾਂ ਦੇ ਵੱਲੋਂ ਲਿਆਉਣ ਦੀ ਕੋਸ਼ਿਸ਼ ਹੈ, ਉਹ ਇਹ ਕੀਤੀ ਜਾਵੇਗੀ ਕਿ ਨਵਾਂ ਘਰ ਲੈਣ ਦੇ ਲਈ ਇੱਕ ਤੋਂ ਜ਼ਿਆਦਾ ਦੋ ਜਾਂ ਤਿੰਨ ਜਾਂ ਚਾਰ ਵਿਅਕਤੀ ਵੀ ਇਕੱਠੇ ਹੋ ਕੇ ਇੱਕ ਘਰ ਲੈ ਸਕਣ। ਇਸ ਦੇ ਨਾਲ ਹੀ ਡਿਵੈਲਪਰਸ ਦੇ ਲਈ GST ਵਿੱਚ ਕੁਝ ਛੋਟ ਦੀ ਮੰਗ ਵੀ ਜਗਮੀਤ ਸਿੰਘ ਦੇ ਵੱਲੋਂ ਕੀਤੀ ਜਾਵੇਗੀ ਤੇ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਉਹਨਾਂ ਦੇ ਵੱਲੋਂ ਟੈਕਸ ਕ੍ਰੈਡਿਟ ਲਈ ਉਹਨਾਂ ਲੋਕਾਂ ਲਈ ਮੰਗ ਕੀਤੀ ਜਾਵੇਗੀ ਜੋ ਪਹਿਲੀ ਵਾਰ ਘਰ ਖਰੀਦ ਰਹੇ ਹੋਣ। ਇਸ ਦੇ ਨਾਲ ਹੀ ਰੈਂਟਲ ਹਾਊਸਿੰਗ ਲਈ ਵੀ ਸਬਸਿਡੀ ਦੇ ਲਈ ਜਗਮੀਤ ਸਿੰਘ ਨੇ ਮੰਗ ਕੀਤੇ ਜਾਣ ਦਾ ਵਾਅਦਾ ਕੀਤਾ। ਇੱਥੇ ਖਾਸ ਤੌਰ ਤੇ ਜ਼ਿਕਰਯੋਗ ਹੈ ਕਿ ਬਰਨਬੀ ਸਾਊਥ ਵਿੱਚ ਜੋ ਜ਼ਿਮਨੀ ਚੋਣ ਹੋ ਰਹੀ ਹੈ, ਉਸ ਦੇ ਵਿੱਚ ਜਗਮੀਤ ਸਿੰਘ ਦੇ ਵੱਲੋਂ ਖਾਸ ਤੌਰ ਤੇ ਹਾਊਸਿੰਗ ਦਾ ਮੁੱਦਾ ਹੀ ਬਾਰ-ਬਾਰ ਚੁੱਕਿਆ ਜਾ ਰਿਹਾ ਹੈ ਤੇ ਹਾਊਸਿੰਗ ਦੇ ਮੁੱਦੇ ਨੂੰ ਹੀ ਆਧਾਰ ਬਣਾ ਕੇ ਜਗਮੀਤ ਸਿੰਘ ਬਰਨਬੀ ਸਾਊਥ ਦੇ ਲਈ ਲੋਕ ਸਭਾ ਸੀਟ ਦੇ ਲਈ ਚੋਣ ਲੜ ਰਹੇ ਨੇ। ਬਰਫ਼ ਦਾ ਪਹਾੜ ਖਿਸਕਣ ਦੀ ਬ੍ਰਿਟਿਸ਼ ਕੋਲੰਬੀਆ ਦੇ ਸਾਊਥ ਕੋਸਟ ਖੇਤਰ ਸਮੇਤ ਵੈਨਕੂਵਰ ਆਈਲੈਂਡ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ, ਜਿਸ ਦੇ ਲਈ ਵਿਭਾਗ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ। ਇਸ ਵੀਡੀਓ ਵਿੱਚ ਅਧਿਕਾਰੀਆਂ ਵੱਲੋਂ ਟੈਸਟ ਕੀਤਾ ਜਾ ਰਿਹਾ ਹੈ ਕਿ ਬਰਫ਼ ਦਾ ਪਹਾੜ ਕਿੰਨਾ ਕੁ ਸਖਤ ਹੈ, ਪਰ ਇਸ ਟੈਸਟ ਨਾਲ ਸਾਬਤ ਹੋ ਗਿਆ ਕਿ ਪਹਾੜ ਬਹੁਤ ਹੀ ਕਮਜ਼ੋਰ ਹੈ, ਜੋ ਥੋੜ੍ਹੀ ਜਿਹੀ ਹਿਲਜੁਲ ਨਾਲ ਵੀ ਹੇਠਾਂ ਖਿਸਕ ਸਕਦਾ ਹੈ। ਕੱਲ੍ਹ ਤੱਕ ਇਸੇ ਖੇਤਰ ਵਿੱਚ ਤੂਫਾਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਇਸੇ ਨਾਲ ਇਹ ਬਰਫ਼ ਦਾ ਪਹਾੜ ਵੀ।